ਮੈਡਮ ਜੀ, ਪਹਿਲਾਂ ਤਾਂ ਤੁਹਾਨੂੰ ਵਧਾਈਆਂ ਤੁਹਾਡੇ ਜਨਮ ਦਿਨ ਦੀਆਂ ਜੀ।
Thank you ਜੀ, thank you.
ਤੇ ਜਿਹੜੇ ਸਰ ਕੰਮ ਕਰ ਰਹੇ ਆ ਜੀ ਸੇਵਾ ਦਾ, ਤੁਹਾਨੂੰ ਕਿਵੇਂ ਲੱਗ ਰਿਹਾ ਜੀ, ਕਿਵੇਂ ਖੁਸ਼ੀ ਹੋ ਰਹੀ ਤੁਹਾਨੂੰ?
ਮੈਂ ਇਹਨਾਂ ਦਾ ਪੂਰਾ ਸਾਥ ਦੇ ਰਹੀ ਹਾਂ ਨਾਲ ਤੇ ਮੈਨੂੰ ਬਹੁਤ ਅੱਛਾ ਲੱਗਿਆ ਲੱਗ ਰਿਹਾ ਆ।
ਜੀ।
ਤੇ ਇਹ ਮੈਂ ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਇਹ ਜੋ ਫਾਊਂਡੇਸ਼ਨ ਖਰਚ ਕਰਦੀ ਹੈ, ਕਿਸੇ ਕੋਲੋਂ ਕੋਈ ਪੈਸਾ ਨਹੀਂ ਲੈਂਦੀ।
ਜੀ।
ਇਹ ਸਾਡਾ ਪਰਿਵਾਰ ਖੁਦ ਸਾਰਾ ਖਰਚ ਕਰ ਰਿਹਾ ਹੈ, ਕਿਉਂਕਿ ਸਾਡੇ ਮਨ ਵਿੱਚ ਇੱਛਾ ਸੀ ਕਿ ਅਸੀਂ ਗੁਰੂ ਘਰਾਂ ਵਿੱਚ ਲੋਕ ਦਿੰਦੇ ਨੇ, ਦਸਵੰਧ ਕੱਢਦੇ ਨੇ, ਕੁਛ ਕਰਦੇ ਨੇ, ਪਰ ਸਾਡੇ ਲਈ ਇਹ ਬੱਚੇ ਜਿਹੜੇ ਨੇ ਨਾ, ਇਹ ਹੀ ਉਹ ਪਰਮਾਤਮਾ ਦਾ ਰੂਪ ਨੇ ਤੇ ਅਸੀਂ ਇਹਨਾਂ ਨੂੰ ਹੀ ਆਪਣਾ ਦਸਵੰਧ ਵੰਡਣਾ ਚਾਹੁੰਦੇ ਹਾਂ।
ਜੀ।
ਤੇ ਇਹਨਾਂ ਨੂੰ ਇਸ ਕਰਕੇ ਅਸੀਂ ਸਕੂਲ ਚੁਣੇ ਨੇ, ਸਟੱਡੀ ਚੁਣੀ ਹੈ ਤੇ ਇਹ ਆਪਣੀ ਦਾ ਬੈਟਰ ਐਜੂਕੇਸ਼ਨ ਫਿਊਚਰ ਫਾਊਂਡੇਸ਼ਨ ਨਾਮ ਦੀ ਸੰਸਥਾ ਬਣਾਈ ਹੈ। ਇਸ ਕਰਕੇ ਬਹੁਤ ਅੱਛਾ ਲੱਗ ਰਿਹਾ, ਸਰ ਦਾ ਪੂਰਾ ਸਾਥ ਜਿੰਨੀ ਦੇਰ ਜ਼ਿੰਦਗੀ ਇਹ ਦੇਵਾਂਗੀ, ਦਿੰਦੀ ਰਵਾਂਗੀ, ਬਾਅਦ ਵਿੱਚ ਮੇਰੇ ਬੱਚੇ ਵੀ ਦੇਣਗੇ।
ਇੱਕ ਮੈਮ ਹਾਂ ਜੀ, ਇੱਕ ਮੈਮ, ਪੰਜਾਬ 'ਚ ਨਾ ਮਾਹੌਲ ਬਹੁਤ ਵਿਗੜਿਆ ਜੀ, ਜਿਸ ਤਰ੍ਹਾਂ ਮਤਲਬ ਲੁੱਟਾਂ ਖੋਹਾਂ, ਚੋਰੀਆਂ ਔਰ ਨਸ਼ਾ ਨੌਜਵਾਨ ਬਹੁਤ ਕਰ ਰਿਹਾ ਜੀ, ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਤੁਸੀਂ?
ਮੈਂ ਤਾਂ ਇਹੀ ਸੰਦੇਸ਼ ਦੇਵਾਂਗੀ ਕਿ ਜਦੋਂ ਜਿਵੇਂ ਅੱਜ ਹੁਣ ਪ੍ਰਾਇਮਰੀ ਸਕੂਲ ਆ, ਇਹ ਬੱਚੇ ਜੇ ਫਾਊਂਡੇਸ਼ਨ ਨੇ, ਜਿਸ ਤਰ੍ਹਾਂ ਦਰੱਖਤ ਲਗਾਈਦਾ ਆ ਤੇ ਉਹਦੀ ਸੇਵਾ ਕਰੀਦੀ ਹੈ।
ਜੀ,
ਪੇਰੈਂਟਸ ਦੀ ਸਭ ਤੋਂ ਵੱਡੀ ਜ਼ਰੂਰਤ ਬਣਦੀ ਹੈ, ਇਹ ਲੋੜ ਬੱਚੇ ਹੈਗੀ ਹੈ ਪੇਰੈਂਟਸ ਨੂੰ ਕਿ ਬੱਚੇ ਛੋਟਿਆਂ ਨੂੰ ਹੀ ਸੰਭਾਲਣ, ਬੱਚਿਆਂ 'ਤੇ ਨਿਗਰਾਨੀ ਰੱਖਣ, ਬੱਚੇ ਸਟੱਡੀ ਵਿੱਚ ਕਿਸ ਤਰ੍ਹਾਂ ਚੱਲ ਰਹੇ ਨੇ, ਉਹਨਾਂ ਦਾ ਉੱਠਣਾ ਬੈਠਣਾ ਕਿਹੋ ਜਿਹੇ ਲੋਕਾਂ ਨਾਲ ਹੈ।
ਜੀ,
ਇਹ ਜਿੰਨੀ ਦੇਰ ਪੇਰੈਂਟਸ ਨਹੀਂ ਖੁਦ ਅੱਗੇ ਆਉਣਗੇ, ਇਹ ਨਸ਼ਾ ਨਹੀਂ ਖਤਮ ਹੋ ਸਕਦਾ। ਤੇ ਇਸ ਕਰਕੇ ਸਾਰਿਆਂ ਨੂੰ ਰਲ ਮਿਲ ਕੇ ਇਹ ਨਸ਼ੇ ਦੇ ਕੋਹੜ ਨੂੰ ਖਤਮ ਕਰਨਾ ਚਾਹੀਦਾ ਆ। ਪਰ ਮੇਨ ਪੇਰੈਂਟਸ ਦੀ ਡਿਊਟੀ ਹੈ ਕਿ ਛੋਟੇ ਬੱਚਿਆਂ ਤੋਂ ਹੀ ਉਹਨਾਂ ਨੂੰ ਸਿਕਸ਼ਿਤ ਕਰਨ, ਕਿਉਂਕਿ ਜਿੰਨਾ ਦਾ ਨਸ਼ਾ ਨਹੀਂ ਪੂਰਾ ਹੁੰਦਾ, ਉਹ ਫਿਰ ਅੱਗੇ ਚੋਰੀਆਂ ਡਾਕਿਆਂ ਵੱਲੇ ਤੁਰ ਪੈਂਦੇ ਨੇ।
ਜੀ,
ਤੇ ਇਸ ਕਰਕੇ ਬਹੁਤ ਵੱਧ ਰਹੀਆਂ ਨੇ ਇਹੋ ਜਿਹੀਆਂ ਘਟਨਾਵਾਂ। ਦੁੱਖ ਹੁੰਦਾ ਹੈ ਜਦੋਂ ਇਹੋ ਜਿਹੀਆਂ ਘਟਨਾਵਾਂ ਸੁਣੀਦੀਆਂ ਨੇ।
ਧੰਨਵਾਦ।